ਵਿੱਚ ਜੋਤ ਮਿਲਾਤੀ। ਸਾਡੀ ਜਿਹੜੀ ਸੰਪਰਦਾ ਚੱਲੀ ਆਈ ਹੈ, ਇਹ ਭਾਈ ਦਇਆ ਸਿੰਘ ਜੀ ਤੋਂ ਚੱਲੀ ਹੈ, ਜਿਹਦੇ 'ਚ ਬੜੀਆਂ ਬੜੀਆਂ ਕਮਾਈਆਂ ਵਾਲੇ ਮਹਾਂਪੁਰਸ਼ ਹੋਏ ਨੇ, ਦੱਸ ਕੇ ਸਰੀਰ ਛੱਡਦੇ ਰਹੇ ਨੇ ਵੀ ਇਸ ਤਰ੍ਹਾਂ ਸਰੀਰ ਛੱਡਾਂਗੇ। ਸੰਤ ਬਾਬਾ ਕਰਮ ਸਿੰਘ ਮਹਾਰਾਜ ਨੇ ਪਹਿਲਾਂ ਹੀ ਦੱਸਤਾ, ਸੰਤ ਬਾਬਾ ਅਤਰ ਸਿੰਘ ਮਹਾਰਾਜ ਨੇ, ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ ਰਾੜਾ ਸਾਹਿਬ ਵਾਲੇ, ਜਿਨ੍ਹਾਂ ਦੀ ਤੁਸੀਂ ਫੁਲਵਾੜੀ ਦੇਖ ਰਹੇ ਹੋ। ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਮਹਾਰਾਜ ਨੇ ਸੰਗਤ ਕੀਤੀ ਮਹਾਂਪੁਰਸ਼ਾਂ ਦੀ, ਬਾਬਾ ਮੋਹਨ ਸਿੰਘ ਜੀ, ਦੋਵੇਂ ਮਹਾਂਪੁਰਸ਼ਾਂ ਨੇ ਐਂਡ ਤੱਕ ਉਹਨਾਂ ਦੇ ਨਾਲ ਨਿਭਾਤੀ। ਸੇਵਕ ਕੀ ਓੜਕ ਨਿਭੀ ਪ੍ਰੀਤ। ਮਹਾਂਪੁਰਸ਼ ਇੰਨੀ ਉਸਤਤ ਕਰਦੇ ਹੁੰਦੇ ਸੀ, ਸੰਤ ਬਾਬਾ ਈਸਰ ਸਿੰਘ ਮਹਾਰਾਜ ਦੀ ਉਸਤਤ ਕਰਦੇ ਕਰਦੇ ਨੇਤਰਾਂ 'ਚੋਂ ਬੈਰਾਗਮਈ ਜਲ ਆ ਜਾਂਦਾ ਸੀ ਆਪਣੇ ਪਿਆਰੇ ਦੀ ਯਾਦ ਵਿੱਚ। ਇਹਨੂੰ ਕਹਿੰਦੇ ਨੇ ਪਿਆਰ। ਮਹਾਂਪੁਰਸ਼ਾਂ ਜਿਨ੍ਹਾਂ ਨੇ ਅੰਮ੍ਰਿਤ ਛਕਾਇਆ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੋੜਿਆ ਹੋਵੇ, ਜੀਵਨ ਜਾਚ ਦੱਸੀ ਹੋਵੇ, ਉਹਨਾਂ ਨੂੰ ਕਿਵੇਂ ਭੁਲਾਇਆ ਜਾ ਸਕਦਾ? ਹਰ ਸਮੇਂ ਮਹਾਂਪੁਰਸ਼ਾਂ ਦੇ ਅੰਦਰ ਉਹਨਾਂ ਦੀ ਯਾਦ ਰਹਿੰਦੀ ਸੀ। ਜਦੋਂ ਵੀ ਬਰਸੀ ਹੋਣੀ, ਉਹਨਾਂ ਨੇ ਭਾਵੁਕ ਹੋਣਾ, ਸਹਿਜ 'ਚ ਬੋਲਣਾ, ਬੈਰਾਗ ਵਿੱਚ ਬੋਲਣਾ। ਤੇ ਉਹ ਮਹਾਂਪੁਰਸ਼ ਇੰਨੇ ਪਿਆਰ ਵਾਲੇ ਸੀ, ਤੁਹਾਡੇ ਇਲਾਕੇ ਦੇ ਵਿੱਚ ਉਹਨਾਂ ਨੇ ਸੱਚਖੰਡ ਬਣਾਤਾ ਔਰ ਆਪਣਾ ਨਾਂ ਨਹੀਂ ਰੱਖਿਆ, ਆਪਣੇ ਵੱਡੇ ਮਹਾਂਪੁਰਸ਼ਾਂ ਦਾ ਨਾਂ ਗੁਰਦੁਆਰਾ ਈਸਰ ਦਰਬਾਰ, ਜਿੱਥੇ ਵੀ ਉਹਨਾਂ ਨੇ ਅਮਰੀਕਾ ਦੇ ਵਿੱਚ ਵੀ ਅਸੀਂ ਦਰਸ਼ਨ ਕੀਤੇ ਆ ਉਹਨਾਂ ਦੇ ਸਥਾਨ ਦੇ, ਇੰਗਲੈਂਡ ਵਿੱਚ ਉੱਥੇ ਵੀ ਉਹਨਾਂ ਨੇ ਆਪਣੇ ਵੱਡੇ ਮਹਾਂਪੁਰਸ਼ਾਂ ਦਾ ਨਾਂ ਰੱਖਿਆ। ਸੋ ਸਾਡੀ ਸੰਪਰਦਾ ਦੇ ਵਿੱਚ ਦੱਸ ਕੇ ਸਰੀਰ ਛੱਡਦੇ ਰਹੇ ਨੇ ਜਦੋਂ ਵੀ ਸਰੀਰ ਛੱਡਿਆ। ਭਾਈ ਦਇਆ ਸਿੰਘ ਜੀ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੁਪਹਿਰ ਦਾ ਲੰਗਰ ਪਾਣੀ ਪ੍ਰਸ਼ਾਦਾ ਛਕ ਕੇ ਆਰਾਮ ਕਰ ਰਹੇ ਨੇ। ਪਹਿਰੇਦਾਰ ਸਿੰਘ ਫਿਰ ਤੁਰ ਕੇ ਬੜੀ ਸਾਵਧਾਨੀ ਨਾਲ ਪਹਿਰਾ ਦੇ ਰਹੇ ਆ। ਇੱਧਰ ਪੰਜ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਜੀ ਆਪਣਾ ਪੰਜ ਭੂਤਕ ਸਰੀਰ ਛੱਡ ਕੇ ਸੱਚਖੰਡ ਚਲੇ ਗਏ। ਜਦੋਂ ਸੱਚਖੰਡ ਚਲੇ ਗਏ, ਸੰਗਤਾਂ ਨੇ ਮਾਰੂ ਸ਼ਬਦ ਪੜ੍ਹਨੇ ਸ਼ੁਰੂ ਕਰਤੇ, ਜੋ ਗੁਰੂ ਘਰ ਦੀ ਮਰਿਆਦਾ ਹੈ। ਰਾਮਕਲੀ ਸੱਦ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਪਾਇਆ। ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ। ਜਦੋਂ ਵੀ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਉਹਦੀ ਯਾਦ ਵਿੱਚ ਕੀਰਤਨ ਕਰਨਾ, ਬਾਣੀ ਪੜ੍ਹਨੀ, ਸਿਮਰਨ ਕਰਨਾ। ਜਦੋਂ ਭਾਈ ਦਇਆ ਸਿੰਘ ਜੀ ਪੰਜ ਭੂਤਕ ਸਰੀਰ ਛੱਡ ਕੇ ਸੱਚਖੰਡ ਚਲੇ ਗਏ ਤਾਂ ਸੰਗਤਾਂ ਨੇ ਮਿਲ ਕੇ ਇਸ ਤਰ੍ਹਾਂ ਫਿਰ ਮਾਰੂ ਸ਼ਬਦ ਪੜ੍ਹਨੇ ਸ਼ੁਰੂ ਕੀਤੇ, ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੈ ਰਾਜਾ ਰਾਣਾ। ਸੰਗਤਾਂ ਮਿਲ ਕੇ ਸ਼ਬਦ ਪੜ੍ਹਦੀਆਂ ਨੇ। ਭਾਈ ਦਇਆ ਸਿੰਘ ਜੀ ਚਿੱਟਾ ਚਾਦਰਾ ਲਿਆ, ਸਰੀਰ ਛੱਡ ਚੁੱਕੇ ਹੈ। ਨਾਂਗੇ ਆਵਣ ਨਾਂਗੇ ਜਾਣਾ, ਨਾਂਗੇ ਆਵਣ ਨਾਂਗੇ ਜਾਣਾ। ਕੋਈ ਨ ਰਹੈ ਰਾਜਾ ਰਾਣਾ, ਕੋਈ ਨ ਰਹੈ ਰਾਜਾ ਰਾਣਾ, ਕੋਈ ਨ ਰਹੈ। ਨਾਂਗੇ ਆਵਣ ਨਾਂਗੇ ਜਾਣਾ, ਨਾਂਗੇ ਆਵਣ ਨਾਂਗੇ ਜਾਣਾ। ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੈ ਰਾਜਾ ਰਾਣਾ। ਜਦੋਂ ਮਾਰੂ ਸ਼ਬਦ ਪੜ੍ਹ ਰਹੀ ਸੰਗਤ, ਦਸਵੇਂ ਪਾਤਸ਼ਾਹ ਮਹਾਰਾਜ ਦੇ ਕੰਨ ਵਿੱਚ ਆਵਾਜ਼ ਪਈ। ਗੜਵਈ ਸਿੰਘ ਨੂੰ ਕੋਲ ਬੁਲਾ ਕੇ ਮਹਾਰਾਜ ਪੁੱਛਦੇ ਆ, ਕੀ ਗੱਲ, ਗੁਰੂ ਘਰ ਦੇ ਵਿੱਚ ਮਾਰੂ ਸ਼ਬਦ ਕਿਉਂ ਪੜ੍ਹੇ ਜਾ ਰਹੇ ਨੇ? ਕਹਿੰਦੇ ਮਹਾਰਾਜ ਜੀ, ਪੰਜਾਂ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਜੀ ਪੰਜ ਭੂਤਕ ਸਰੀਰ ਛੱਡ ਕੇ ਸੱਚਖੰਡ ਚਲੇ ਗਏ ਆ। ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਸਾਡੇ ਬਿਨਾਂ ਮਿਲੇ ਹੀ ਚਲੇ ਗਏ, ਜਾਓ ਉਹਨਾਂ ਨੂੰ ਆਵਾਜ਼ ਮਾਰੋ।